ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤ ਇੰਦਰ ਮੋਹਨ ਸਿੰਘ ਭੱਟੀ। ਭਾਜਪਾ ਦੇ ਰਾਜ ਸਭਾ ਮੈਂਬਰ ਅਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਰਦਾਰ ਸਤਨਾਮ ਸਿੰਘ ਸੰਧੂ ਵੱਲੋਂ ਖਰੜ ਸਥਿਤ ਮਹਾਰਾਜਾ ਅੱਜ ਸਰੋਵਰ ਦਾ ਦੌਰਾ ਕੀਤਾ ਗਿਆ। ਮਹਾਰਾਜਾ ਅੱਜ ਸਰੋਵਰ ਵਿੱਚ ਨਿਰਮਾਣ ਅਧੀਨ ਸ਼੍ਰੀ ਰਾਮ ਮੰਦਿਰ ਸਮੇਤ ਸਰੋਵਰ ਨਾਲ ਸੰਬੰਧਿਤ ਨਿਰਮਾਣ ਅਧੀਨ ਉਸਾਰੀਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਦੇ ਨਾਲ ਹੀ ਆਪਣੇ ਕਰ ਕਮਲਾਂ ਨਾਲ ਇੱਕ ਪਿੱਲਰ ਦੇ ਜਾਰੀ ਕੰਮ ਵਿੱਚ ਤਸਲਾ ਸੀਮੈਂਟ ਵੀ ਪਾਇਆ। ਆਓ ਦੇਖੀਏ ਉਸ ਦੀਆਂ ਲਾਈਵ ਤਸਵੀਰਾਂ ਤੇ ਕੀ ਕਿਹਾ ਅ, ਸਰਦਾਰ ਸਤਨਾਮ ਸਿੰਘ ਸੰਧੂ ਜੀ ਵੱਲੋਂ, ਆਓ ਸੁਣੀਏ। ਅੱਜ ਸਰੋਵਰ ਦੇ ਪ੍ਰਧਾਨ ਸ਼ਸ਼ੀਪਾਲ ਜੈਨ ਨੇ ਸੰਧੂ ਨੂੰ ਕੰਧਾਂ ਤੇ ਲਿਖੀਆਂ ਹੋਈਆਂ ਪੁਰਾਣੀਆਂ ਲਿਖਤਾਂ ਵੀ ਦਿਖਾਈਆਂ।
ਸਾਨੀ ਮਾੜਾ ਜਿਹਾ ਪਿੱਛੇ ਹੋਣੀ।
ਹੋਰ ਤੁਹਾਡੇ ਕੋਲ ਇੱਕ ਪਿਆ, ਇਹ ਸਰਕਾਰ ਨੇ ਇੱਕ ਬੋਰਡ ਬਣਾਇਆ ਸੀ।
ਫੜ ਲਓ ਤੁਸੀਂ, ਫੜ ਲਓ, ਬਸ ਫੜ ਲਓ।
ਇਹਦੇ ਸਿਰ ਤੇ ਜਾਣਾ ਚਾਹੀਦਾ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗ ਬਲੀ।
ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ। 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 ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗ ਬਲੀ।
ਜੈਨ ਸਾਹਿਬ ਨੇ ਆਪਣੀ ਗੱਲਬਾਤ ਕਰਦਿਆਂ ਮੇਰੇ ਮੋਢਿਆਂ ਤੇ ਭਾਰ ਕਾਫੀ ਵਧਾ ਦਿੱਤਾ। ਮੈਂ ਬਹੁਤ ਸਧਾਰਨ ਜਿਹਾ ਬੰਦਾ, ਨਾ ਹੀ ਮੇਰੀ ਕੋਈ ਬਹੁਤ ਲੰਬੀ ਚੌੜੀ ਪਹੁੰਚ ਹੈ, ਮੈਂ ਤੁਹਾਡੇ ਵਰਗੇ ਇੱਕ ਹਾਂ। ਇਸ ਸ਼ਹਿਰ ਦੇ ਨਾਲ, ਖਰੜ ਸ਼ਹਿਰ ਦੇ ਨਾਲ ਮੇਰਾ ਨਾਤਾ ਪੱਚੀ ਸਾਲ ਪੁਰਾਣਾ ਹੈ। ਤੁਸੀਂ ਜਾਣਦੇ ਹੋ ਕਿ ਪਹਿਲੇ ਲਾਂਡਰਾਂ ਦੇ ਵਿੱਚ ਕੈਂਪਸ ਸ਼ੁਰੂ ਕਰਿਆ ਸੀ। ਉਸ ਵੇਲੇ ਜ਼ਿਆਦਾ ਇੱਥੇ ਭੀੜ ਭੜੱਕਾ ਨਹੀਂ ਸੀ ਹੈਗਾ, ਜ਼ਿਆਦਾ ਡਿਵੈਲਪਮੈਂਟ ਨਹੀਂ ਹੋਈ ਸੀ ਤੇ ਖਰੜ ਤਹਿਸੀਲ ਦੇ ਵਿੱਚ ਹੀ
ਕੀ ਕਹਿਣਾ ਚਾਹੁੰਦੇ ਹੋ ਜੀ?
ਜੀ, ਅੱਜ ਸਾਡੀ ਬਹੁਤ ਵੱਡੀ ਵਿਰਾਸਤ ਹੈ ਜਿਹੜੀ ਸਨਾਤਨ ਧਰਮ ਦੀ।
ਉਹਦਾ ਅੱਜ ਇੱਥੇ ਆ ਕੇ ਮਿਲੇ ਹਾਂ ਸਾਥੀਆਂ ਨੂੰ, ਜੈਨ ਸਾਹਿਬ ਤੇ ਬਾਕੀ ਸਾਰੇ ਸਾਥੀਆਂ ਨੂੰ। ਸਾਡੀ ਵਿਰਾਸਤ ਨੂੰ ਸੰਭਾਲਣ ਦੇ ਵਾਸਤੇ ਅਸੀਂ ਚਰਚਾ ਕਰ ਰਹੇ ਹਾਂ ਕਿ ਕਿਵੇਂ ਇਸ ਵਿਰਾਸਤ ਨੂੰ ਅਸੀਂ ਸੰਭਾਲ ਸਕੀਏ, ਅੱਗੇ ਵਧਾ ਸਕੀਏ। ਜਿਹੜੀ ਸਾਡੀ ਆਸਥਾ ਦਾ ਕੇਂਦਰ ਨੇ ਇਹ ਜਿਹੀਆਂ ਜਗ੍ਹਾ, ਉਹਨਾਂ ਨੂੰ ਕਿੱਦਾਂ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਡਿਵੈਲਪ ਕਰ ਸਕੀਏ। ਤੋ ਇਹ ਸਰਬ ਸਾਂਝਾ ਉਪਰਾਲਾ ਸਾਰੇ ਕਰ ਰਹੇ ਹੈਗੇ ਮਿਲ ਕੇ ਖਰੜ ਵਾਸੀ। ਮੈਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੰਨੇ ਯਤਨਾਂ ਦੇ ਨਾਲ ਇਹ ਭਾਰਤ ਸਰਕਾਰ ਦੀ ਜਿਹੜੀ ਜਗ੍ਹਾ ਦੀ ਮਲਕੀਅਤ ਹੈ, ਉਸ ਨੂੰ ਇਹਨਾਂ ਨੇ ਬਹੁਤ ਚੰਗੇ ਢੰਗ ਨਾਲ ਲੋਕਾਂ ਤੋਂ ਬਚਾ ਕੇ ਵੀ ਰੱਖਿਆ, ਧੜਵੀਆਂ ਤੋਂ ਇਹਨੂੰ ਸੰਭਾਲਿਆ, ਲੜਾਈਆਂ ਵੀ ਲੜੀਆਂ ਔਰ ਅੱਜ ਇਹਨਾਂ ਨੇ ਇਸ ਸਥਾਨ ਨੂੰ ਇੱਕ ਆਕਾਰ ਵੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੰਦਿਰ ਦਾ ਨਿਰਮਾਣ ਹੋ ਰਿਹਾ ਇੱਥੇ, ਬੜੀ ਖੁਸ਼ੀ ਦੀ ਗੱਲ ਹੈ। ਔਰ ਅਸੀਂ ਸਾਰੇ ਮਿਲ ਕੇ ਇਸ ਸਥਾਨ ਨੂੰ, ਕਿਉਂਕਿ ਮੈਨੂੰ ਲੱਗਦਾ ਹੈ ਕਿ ਰਾਸ਼ਟਰੀ ਨਹੀਂ ਅੰਤਰਰਾਸ਼ਟਰੀ ਪੱਧਰ ਦਾ ਸਥਾਨ ਹੈ, ਉਸ ਭਾਵਨਾ ਦੇ ਨਾਲ, ਉਸ ਨਜ਼ਰੀਏ ਨਾਲ ਹੀ ਇਹਨੂੰ ਡਿਵੈਲਪ ਕੀਤਾ ਜਾਵੇ। ਭਾਰਤ ਸਰਕਾਰ ਦੀਆਂ ਬਹੁਤ ਸਾਰੀਆਂ ਯੋਜਨਾਵਾਂ ਨੇ ਜਿਨ੍ਹਾਂ ਦੇ ਵਿੱਚ ਆਪਣੀ ਵਿਰਾਸਤ ਨੂੰ ਸੰਭਾਲਣ ਦੇ ਵਾਸਤੇ ਸਕੀਮਾਂ ਲਾਂਚ ਕੀਤੀਆਂ ਗਈਆਂ। ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਇੱਛਾ ਹੈ, ਉਹਨਾਂ ਦਾ ਵਿਜ਼ਨ ਹੈ ਕਿ ਵਿਕਾਸ ਦੇ ਨਾਲ ਜਿਹੜੀ ਵਿਰਾਸਤ ਹੈ ਉਹਨੂੰ ਅਸੀਂ ਛੱਡ ਕੇ ਨਹੀਂ ਅੱਗੇ ਵਧਣਾ, ਵਿਰਾਸਤ ਨੂੰ ਵੀ ਸੰਭਾਲਣਾ ਹੈ। ਮੈਨੂੰ ਲੱਗਦਾ ਕਿ ਇਹ ਸਥਾਨ ਸਾਡੀ ਵਿਰਾਸਤ ਦਾ ਬਹੁਤ ਹੀ ਅਹਿਮ ਜਿਹੜਾ ਹੈਗਾ ਅੰਗ ਹੈਗਾ ਤੇ ਇਸ ਨੂੰ ਅਸੀਂ ਜ਼ਰੂਰ ਮਿਲ ਕੇ ਸਾਰਿਆਂ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ, ਮੇਰਾ ਵੀ ਬਤੌਰ ਮੈਂਬਰ ਪਾਰਲੀਮੈਂਟ ਰਾਜ ਸਭਾ ਵਿੱਚ ਮੈਂ ਹਾਂ, ਤਾਂ ਮੈਂ ਆਪਣੇ ਵੱਲੋਂ ਔਰ ਆਪਣੀ ਭਾਰਤ ਸਰਕਾਰ ਵੱਲੋਂ ਜੋ ਵੀ ਬੈਸਟ ਪੋਸੀਬਲ ਹੋਏਗਾ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਥੀ ਆਲਰੇਡੀ ਇੱਥੇ ਕੰਮ ਕਰ ਰਹੇ ਹੈਗੇ ਨੇ, ਉਹਨਾਂ ਨੂੰ ਵੀ ਨਾਲ ਲੈ ਕੇ, ਸਾਰੀਆਂ ਹੀ ਧਰਮਾਂ, ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਅਸੀਂ ਇਸ ਸਥਾਨ ਨੂੰ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਡਿਵੈਲਪ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ।
ਤੁਸੀਂ ਰਾਜ ਸਭਾ ਮੈਂਬਰ ਹੋ ਤੇ ਕਿਹੜੇ ਕਿਹੜੇ ਪੰਜਾਬ ਦੇ ਮੁੱਦੇ ਕੋਈ ਤੁਸੀਂ
ਇੱਕ ਸਰ, ਤੁਸੀਂ ਗੰਦੇ ਪਾਣੀ ਦਾ ਮੁੱਦਾ ਚੱਕਿਆ ਸੀਗਾ ਜੀ, ਇੱਥੇ ਵੀ ਕਾਫੀ ਜ਼ਿਆਦਾ ਦੇਖਿਆ ਗੰਦਾ ਪਾਣੀ
ਜਿਹੜਾ ਹੈਗਾ ਬੜਾ ਧਾਰਮਿਕ ਤੇ ਵਧੀਆ ਮੁੱਦਾ ਹੈਗਾ। ਆਪਾਂ ਬਾਕੀ ਮੁੱਦੇ ਨੂੰ ਇਹਦੇ ਵਿੱਚ ਨਾ ਮਿਲਾਈਏ, ਅੱਜ ਇਸੇ ਮੁੱਦੇ ਦੀ ਗੱਲ ਕਰਦੇ ਹਾਂ। ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ, ਪੰਜਾਬ ਸਾਡਾ ਸਾਰਿਆਂ ਦਾ ਪੰਜਾਬ ਹੈ, ਇੱਥੇ ਵੀ ਖੜੇ ਹਾਂ, ਪੰਜਾਬ ਦਾ ਹਿੱਸਾ ਹੈਗਾ ਤੇ ਅੱਜ ਅਸੀਂ ਆਪਣਾ ਧਿਆਨ ਇਹ 'ਤੇ ਕੇਂਦਰਿਤ ਕਰਨਾ ਚਾਹੁੰਦੇ ਹਾਂ।
ਓਕੇ।
ਬਹੁਤ।